ਜੀ ਸੀਨੀਅਰ ਲੀਡਰਸ਼ਿਪ ਅੰਦਰ ਕੋਰ ਕਮੇਟੀ ਮੈਂਬਰ ਵਰਕਿੰਗ ਕਮੇਟੀ ਮੈਂਬਰ ਪਹੁੰਚ ਚੁੱਕੇ ਨੇ ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ ਜ਼ਿਲ੍ਹਾ ਪ੍ਰਧਾਨ ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਆ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ ਕੋਰ ਕਮੇਟੀ ਮੈਂਬਰ ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਸੀ ਦੇ ਚਲੇ ਅਸੀਂ ਦੇ ਆ ਅਸਤੀਫਾ ਅਸਤੀਫਾ ਅੰਦਰ ਦੇ ਆ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਜੀ ਆਵਾਜ਼ ਮਾਨਵੀ ਹੋਣਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਨੀਲ ਸਿੰਘ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਮੈਂ ਕਹਾਂ ਵੀ ਬਹੁਤ ਬੰਦੇ ਨੇ ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਣੀ ਹੈ ਖਲਾਰਾ ਬਹੁਤ ਵੱਡਾ ਪੈਣਾ ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਆ ਜਿਹੜਾ ਬੰਦਾ ਅਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ ਉਹ ਪੰਜਾਬੀ ਹੋ ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ ਪਰ ਸਮਝੌਤੇ ਸ਼ਰਤਾਂ ਦੇ ਮੁੱਦੇ ਦੇ ਆਧਾਰ ਤੇ ਹੁੰਦੇ ਨੇ ਲੰਬੇ ਨਹੀਂ ਪਏ ਕਦੇ ਕਾਲੀ ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ ਨਾ ਕਾਂਗਰਸ ਅੱਗੇ ਪਏ ਨਾ ਬੀਜੇਪੀ ਅੱਗੇ ਪਏ ਨਾ ਲੰਬੇ ਪਏ ਸੀ ਨਾ ਲੰਬੇ ਪਏ ਆ ਤੇ ਨਾਲ ਲੰਬੇ ਪਾਵਾਂਗੇ ਇਹ ਸਾਨੂੰ ਕਹਿੰਦੇ ਨੇ ਵੱਖਵਾਦੀ ਅੱਤਵਾਦੀ ਜੇ ਹੱਕਾਂ ਦੀ ਗੱਲ ਕਰਨੀ ਆਪਣੀ ਅਣਖ ਤੇ ਗੌਰਵ ਦੀ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਪੰਥ ਦੀ ਗੱਲ ਕਰਨੀ ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ ਜੇ ਅਤਵਾਦੀ ਬਕਵਾਦੀ ਹੈ ਤਾਂ ਹਰੇਕ ਅਕਾਲੀ ਅਤਵਾਦੀ ਹੈਗੇ ਬਕਵਾਦੀ ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ ਬਤਾਈਆਂ ਧਮਕੀਆਂ ਦਿੰਦੇ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪ੍ਰਵਾਹ ਨਾ ਕਰੋ ਡਟ ਕੇ ਖੜੋ ਪੰਜਾਬ ਲਈ ਪੰਥ ਲਈ ਪੰਜਾਬ ਦੇ ਹੱਕਾਂ ਲਈ ਅਸੀਂ ਲੰਬੇ ਨਹੀਂ ਪਏ ਕਿਤੇ ਭਾਜੀਪੀ ਦੀ ਅੱਗੇ ਸਮਝੌਤਾ ਬੇਸ਼ੱਕ ਰਿਹਾ ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਰੇਟ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ ਜੋ ਮਰਜੀ ਲਾ ਲਓ ਉਹਨਾਂ ਨੇ ਅਸਤੀਫਾ ਦਿੱਤਾ ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇਤਿਬਾਰ